ਥਾਣਾ ਮਜੀਠਾ ਰੋਡ ਨੇ ਮੁੱਦਈ ਬਖਸ਼ੀ ਸਿੰਘ ਪੁੱਤਰ ਚਰਨ ਸਿੰਘ ਵੱਲੋਂ ਉਹਨਾਂ ਦੀ ਗੱਡੀ ਚੋਰੀ ਹੋਣ ਦੀ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਦੋਸ਼ੀ ਵਿਕਰਮ ਮਸੀਹ ਉਰਫ ਵਿੱਕੀ ਪੁੱਤਰ ਤਰਸੇਮ ਮਸੀਹ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਸ ਪਾਸੋਂ ਚੋਰੀਸ਼ੁਦਾ ਐਕਟਿਵਾ ਅਤੇ ਚੋਰੀਸ਼ੁਦਾ ਗੱਡੀ ਬਰਾਮਦ ਕੀਤੀ ਹੈ। ਥਾਣਾ ਮਜੀਠਾ ਰੋਡ ਮੁੱਖ ਅਫਸਰ ਇੰਸਪੈਕਟਰ ਰਣਜੀਤ ਸਿੰਘ ਧਾਲੀਵਾਲ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਗਿਆ ਕਿ ਗ੍ਰਿਫਤਾਰ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਮੈਂ ਆਪ ਜੀ ਨੂੰ ਦੱਸਦਾ ਕਿ ਸਾਨੂੰ ਇੱਕ ਅ, ਬਖਸ਼ੀਸ਼ ਸਿੰਘ ਅ, ਜੋ ਕਿ ਕਸ਼ਮੀਰ ਐਵਨਿਊ ਦੇ ਰਹਿਣ ਵਾਲੇ ਆ, ਜੋ ਸਾਡੇ ਏਰੀਏ ਵਿੱਚ ਹੀ ਪੈਂਦਾ ਹੈ। ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਇਹਨਾਂ ਦੀ ਇੱਕ ਗੱਡੀ ਸੀ ਬਲੈਰੋ ਪਿਕਅਪ, ਜੋ ਛੇ ਤਰੀਕ ਦੀ ਰਾਤ ਨੂੰ ਕੋਈ ਅਣਪਛਾਤਾ ਲੈ ਗਿਆ। ਤੇ ਇਸ ਸੰਬੰਧੀ ਅਸੀਂ ਅ, ਮੁਕੱਦਮਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਕਾਫੀ ਟੈਕਨੀਕਲ ਤਰੀਕੇ ਨਾਲ ਸਾਡੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ ਤੇ ਜੋ ਅਸੀਂ ਅ, ਇਹਦੇ ਵਿੱਚ ਮੁੱਖ ਦੋਸ਼ੀ, ਜਿਹਨੇ ਗੱਡੀ ਚੋਰੀ ਕੀਤੀ ਸੀ, ਸਮੇਤ ਗੱਡੀ ਉਸ ਨੂੰ ਅਤੇ ਇੱਕ ਐਕਟਿਵਾ ਚੋਰੀ ਦੀ ਉਸ ਪਾਸ ਅਵੇਲੇਬਲ ਸੀ, ਜਿਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਮੁਕੱਦਮਾ ਅਸੀਂ ਟਰੇਸ ਸਾਡਾ ਹੋ ਗਿਆ। ਮੁਲਜ਼ਮ ਵਿਕਰਮ ਮਸੀਹ ਹੈ ਜੀ। ਪਹਿਲਾਂ ਇਹ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ ਜੀ, ਜ਼ਿਲ੍ਹਾ ਗੁਰਦਾਸਪੁਰ ਦਾ, ਪਰ ਇੱਥੇ ਅਠਾਸੀ ਫੁੱਟ ਰੋਡ ਥਾਣਾ ਸਦਰ ਵਿਖੇ ਕਿਰਾਏ ਤੇ ਮਕਾਨ ਤੇ ਰਹਿੰਦਾ ਸੀ। ਇਹ ਪਹਿਲਾਂ ਡਰਾਈਵਰ ਸੀ ਤੇ ਗੱਡੀਆਂ ਅ, ਵੱਡੇ ਟਰੱਕ ਵਗੈਰਾ ਚਲਾਉਂਦਾ ਸੀ, ਜੋ ਬਾਅਦ ਵਿੱਚ ਇਹਨੇ ਆ ਚੋਰੀ ਦਾ ਜਿਹੜਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤੇ ਇਹ ਵੀ ਗੱਡੀ ਇਹਨੇ ਅ, ਚੋਰੀ ਕੀਤੀ, ਕਸ਼ਮੀਰ ਰੈਵਨਿਊ ਤੋਂ ਕੱਲ੍ਹ ਆਇਆ ਸੀ ਤੇ ਚਾਬੀ ਲਗਾ ਕੇ ਤੇ ਆਰਾਮ ਨਾਲ ਇਹ ਗੱਡੀ ਚੋਰੀ ਕਰਕੇ ਲੈ ਗਿਆ।